ਮੈਂ punjab ਬੈਂਕ ਤੋਂ Retired ਹਾਂ ਜੀ।
ਦਰਸ਼ਨ ਸਿੰਘ ਜੀ, ਇੱਕ ਠੱਗੀ ਦਾ ਮਾਮਲਾ ਸਾਹਮਣੇ ਆਇਆ, ਪਤਾ ਲੱਗਿਆ ਕਿ ਤੁਹਾਡੇ ਨਾਲ ਤਰਤਾਲੀ ਲੱਖ ਰੁਪਏ ਦੀ ਠੱਗੀ ਹੋਈ ਹੈ। ਕੀ ਮਾਮਲਾ ਸੀ ਔਰ ਕਿਵੇਂ ਹੋਈ ਸਰ?
ਬਸ ਮੈਨੂੰ ਜੀ ਇਹ ਅਗਸਤ ਚੌਵੀ ਦੀ ਗੱਲ ਆ ਕਿ ਮੈਨੂੰ ਇੱਕ ਕਾਲ ਆਉਂਦੀ ਹੈ। ਉਹ ਬੋਲ ਰਹੇ ਆ ਕਿ ਮੈਂ ਇੰਸਪੈਕਟਰ ਕਸਟਮ ਬੋਲ ਰਿਹਾ ਇੰਦਰਾ ਗਾਂਧੀ ਏਅਰਪੋਰਟ ਦਿੱਲੀ ਤੋਂ। ਸਾਨੂੰ ਇੱਕ ਪਾਰਸਲ ਮਿਲਿਆ ਜਿਹੜਾ ਤੁਹਾਡੇ ਵੱਲੋਂ ਬੰਬੇ ਤੋਂ ਕੀਤਾ ਗਿਆ ਤੇ ਉਹਦੇ ਵਿੱਚ ਕੁਝ ਪਾਸਪੋਰਟ ਮਿਲੇ ਆ, ਕੁਝ ਹੋਰ ਡਾਕੂਮੈਂਟ ਮਿਲੇ ਆ, ਕੁਝ ਉਹਦੇ ਵਿੱਚ ਡਰੱਗਸ ਪਾਈਆਂ ਗਈਆਂ ਨੇ, ਤੇ ਤੁਸੀਂ ਦੱਸੋ ਇਹ ਪਾਰਸਲ ਕੀਤਾ? ਮੈਂ ਕਿਹਾ ਵੀ ਨਹੀਂ, ਮੈਂ ਪਾਰਸਲ ਬਿਲਕੁਲ ਨਹੀਂ ਕੀਤਾ, ਨਾ ਮੈਂ ਕਦੇ ਬੰਬੇ ਗਿਆ ਹਜੇ ਤੱਕ। ਬਹੁਤ ਦੇਰ ਪਹਿਲਾਂ, ਅੱਜ ਤੋਂ ਕਾਫੀ ਦੇਰ ਪਹਿਲਾਂ, ਪੱਚੀ ਤੀਹ ਸਾਲ ਉਦੋਂ ਕੋਲੇ ਬੰਬੇ ਗਏ ਆ, ਉਦੋਂ ਬਾਅਦ ਮੈਂ ਕਦੇ ਬੰਬੇ ਵੀ ਨਹੀਂ ਗਿਆ। ਇਹ ਪਾਰਸਲ ਮੇਰਾ ਵੀ ਨਹੀਂ ਹੈ। ਤੇ ਉਹ ਬੰਦਿਆਂ ਨੇ ਮੈਨੂੰ ਇਹੀ ਕਿਹਾ ਕਿ ਭਾਈ ਸਾਹਿਬ, ਇਹ ਜਿਹੜਾ ਕੇਸ ਆ ਇਹ ਹੁਣ ਸੀਬੀਆਈ ਕੋਲੇ ਜਾਊਗਾ ਤੇ ਮੈਂ ਜਿਹੜੀ ਤੁਹਾਡੀ ਆ ਕਾਲ ਆ ਇਹ ਸੀਬੀਆਈ ਹੈੱਡਕੁਆਟਰ ਦਿੱਲੀ ਸਫਦਰਜੰਗ ਭੇਜ ਰਿਹਾ, ਉੱਥੋਂ ਦੇ ਕੋਈ ਸਾਹਿਬ ਆ ਜਿਹੜੇ ਅਫੀਸਰ ਆ, ਉਹ ਤੁਹਾਡੇ ਨਾਲ ਗੱਲ ਕਰਨਗੇ। ਉਸ ਤੋਂ ਬਾਅਦ ਮੈਨੂੰ ਉਹਨਾਂ ਦਾ ਸੀਬੀਆਈ ਦੀ ਕਾਲ ਆਉਂਦੀ ਆ, ਕੋਈ ਮਿਸਟਰ ਯਾਦਵ ਸੀ। ਇਹ ਸਾਰੀ ਵੀਡੀਓ ਕਾਲ ਤੇ ਉਹ ਕਾਲ ਕਰਦੇ ਆ ਤੇ ਮੈਨੂੰ ਉਹ ਇੰਨਾ ਕੁ ਡਰਾ ਦਿੰਦੇ ਆ ਕਿ ਤੁਸੀਂ ਪਹਿਲਾਂ ਇਹ ਦੱਸੋ ਤੁਹਾਡੇ ਘਰ ਕੌਣ ਕੌਣ ਆ। ਉਸ ਦਿਨ ਮੈਂ ਇਕੱਲਾ ਹੀ ਸੀ ਘਰੇ। ਜੇ ਤੁਸੀਂ ਇਕੱਲੇ ਆ, ਤੁਹਾਡਾ ਕੋਈ ਬੈਲ ਮਾਰੇ, ਕੋਈ ਮਾਰੇ, ਕੋਈ ਘਰ ਵਿੱਚ ਹੋਰ ਕਿਸੇ ਨੂੰ ਇੰਟਰ ਨਹੀਂ ਕਰਦਾ ਕਿ ਜਿੰਨਾ ਚਿਰ ਸਾਡੀ ਵੀਡੀਓ ਕਾਲ ਚੱਲਦੀ ਆ, ਤੁਸੀਂ ਇਕੱਲਿਆਂ ਨੇ ਹੀ ਸਾਨੂੰ ਜਵਾਬ ਦੇਣਾ।